Amritsar halkaatari ਦੇ ਪਿੰਡ ਰਾਜੇਤਾਲ ਵਿਖੇ MLA ਜਸਵਿੰਦਰ ਸਿੰਘ ਰਮਦਾਸ ਨੇ ਨਵੀਂ ਪੰਚਾਇਤ ਨਾਲ ਮੁਲਾਕਾਤ ਕੀਤੀ ਅਤੇ ਮੁਸ਼ਕਲਾਵਾਂ ਸੁਣੀਆਂ, ਮੌਕੇ ਤੇ ਕੀਤੇ ਹੱਲ। ਇਸੇ ਮੌਕੇ ਤੇ ਉਹਨਾਂ ਦੇ ਨਾਲ ਸਾਬਕਾ ਚੇਅਰਮੈਨ ਹਰਦੇਵ ਸਿੰਘ ਲਾਲੀ, ਸਾਬਕਾ ਸਰਪੰਚ ਬਲਕਾਰ ਸਿੰਘ, ਸਰਪੰਚ ਜਠੋਲ ਮਾਨ, ਸਰਪੰਚ ਅਨਮੋਲਕਦੀਪ ਸਿੰਘ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਹਾਜ਼ਰੀ ਭਰੀ।
ਅੱਜ ਸਰਦਾਰ ਜਸਵਿੰਦਰ ਸਿੰਘ ਜੀ MLA halkaatari ਰਾਜਾਤਾਲ ਵਿਖੇ ਆਏ। ਨਗਰ ਨਿਵਾਸੀਆਂ ਨੇ ਜਿਹੜੇ ਮਸਲੇ ਇਹਨਾਂ ਨੂੰ ਦੱਸੇ ਆ, ਪਿੰਡ ਦੀ ਫਿਰਨੀ ਸੀ, ਗਲੀਆਂ ਸੀ, ਉਹ ਸਾਰੇ ਸਾਰਾ ਮੌਕੇ ਤੇ ਹੱਲ ਹੋ ਗਈਆਂ। ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਉਹ ਮੇਰੇ ਕਿਸਾਨ ਵੀਰਾਂ ਨੂੰ ਸੀ, ਇੱਥੇ ਸੁਸਾਇਟੀ ਦਾ ਸੀ। ਉਹ MLA ਸਾਹਿਬ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਸੈਕਟਰੀ ਚੰਡੀਗੜ੍ਹ ਜਾ ਕੇ ਗੱਲ ਕਰਕੇ ਇਹ ਮਸਲਾ ਹੱਲ ਕਰਾਵਾਂਗਾ। ਨਾਲ ਹੀ ਕਿਸਾਨਾਂ ਦੀਆਂ ਇਹ ਮੁਸ਼ਕਲਾਂ ਸਨ ਵੀ ਜਿਹਦੇ ਕੋਲ DP ਖਾਦ ਮੰਗਦੇ ਆ ਜਾਂ ਕਿਸਾਨ ਮੰਗਦੇ ਆ, ਖਾਦ ਮੰਗਦੇ, ਯੂਰੀਆ ਮੰਗਦੇ ਆ, ਉਹਦੇ ਨਾਲ ਕੋਈ ਨਾ ਕੋਈ ਚੀਜ਼ ਐਕਸਟਰਾ ਦਿੰਦੇ ਆ। ਉਹ ਵੀ MLA ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਅਫਸਰਾਂ ਨੂੰ ਕਹਿ ਕੇ ਇਹ ਵੀ ਬੰਦ ਕਰਾਈ ਜਾਵੇਗੀ, ਕਿਉਂਕਿ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਹਲਕੇ ਦੇ ਵਿਕਾਸ ਵਾਸਤੇ ਤਨ ਮਨ ਧਨ ਦੇ ਨਾਲ ਰਾਤ ਦਿਨ ਇੱਕ ਕਰਕੇ ਹਲਕੇ ਦੀ ਜਿਹੜੀ ਨੁਹਾਰ ਆ ਬਦਲਣ ਵਾਸਤੇ ਉਹ ਪਿੰਡਾਂ ਵਿੱਚ ਜਾ ਰਹੇ ਨੇ, ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਵੱਲ ਜਾ ਰਹੇ ਨੇ। ਅਸੀਂ ਵੀ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਦੇ ਨਾਲ ਰਲ ਕੇ ਪਰਿਵਾਰ ਬਣ ਕੇ ਆਮ ਆਦਮੀ ਪਾਰਟੀ ਦੀ ਸ਼ਾਖ ਵਧਾਈਏ, ਆਮ ਪਾਰਟੀ ਜਿੰਦਾ।
ਅੱਜ ਹੀ ਸਾਡੇ ਇੱਥੇ ਪਿੰਡ ਰਾਜੇਤਾਲ ਵਿੱਚ ਸਰਦਾਰ ਜਸਵਿੰਦਰ ਸਿੰਘ ਰਮਦਾਸ ਜੀ MLA halkaatari ਇੱਥੇ ਪਹੁੰਚੇ ਨੇ। ਪਿੰਡ ਦੇ ਸੰਗਤ ਦੀਆਂ ਮੁਸ਼ਕਲਾਂ ਸੁਣਨ ਵਾਸਤੇ। ਜਿਸ ਤਰ੍ਹਾਂ ਕਿਸੇ ਦਾ ਕੰਮਕਾਜ ਹੈਗਾ ਸੀ ਉਹ ਉਹਨਾਂ ਨੇ ਕੀਤਾ। ਜਿਸ ਤਰ੍ਹਾਂ ਕਿਸੇ ਦਾ ਕੋਈ ਹੈਗਾ ਸੀ ਉਹਨਾਂ ਦੱਸਿਆ, ਉਹਨਾਂ ਦੀ ਮੁਸ਼ਕਲਾਂ ਜਿਹੜੀਆਂ ਉਹ ਮੌਕੇ ਤੇ ਉਹਨਾਂ ਨੇ ਫੋਨ ਕਰਕੇ ਹੱਲ ਕੀਤਾ। ਸਾਡੇ ਫਿਰਨੀ ਦੀ ਪਿੰਡ ਵੱਲੋਂ ਇੱਕ ਬਹੁਤ ਤਗੜੀ ਮੰਗ ਸੀ ਜਿਹੜੀ ਕਿ ਬਹੁਤ ਜ਼ਰੂਰੀ ਸੀ, ਉਹ ਵੀ ਉਹਨਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਚਾਲੂ ਕਰਾਉਣ ਦਾ ਕਹਿ ਦਿੱਤਾ ਹੈ ਵੀ ਹੋ ਜੂਗੀ। ਇਹ ਕਰਕੇ ਅਸੀਂ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਆ ਕੇ ਇੱਥੇ ਸਾਰਾ ਸੰਗਤ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਨੇ ਮੌਕੇ ਤੇ ਹੱਲ ਕੀਤਾ।